ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਸਵਾਗਤ ਕਰਦੇ ਹਾਂ ਤੁਹਾਡਾ ਦਸਮੇਸ਼ ਟਰੈਕਟਰਜ ਦੇ ਉੱਪਰ। ਅੱਜ ਤੁਹਾਡੇ ਲਈ ਲੈ ਕੇ ਆਏ Massey 241, 2014 model, Punjab number, first party ਹੈ। ਚਾਰੋਂ ਟਾਇਰ ਨਾਲ ਦੇ ਨੇ। ਕੰਡੀਸ਼ਨ ਨੈਕਸਟ ਟੂ ਸ਼ੋਰੂਮ ਕਹਿ ਸਕਦੇ ਹਾਂ। ਬਿਲਕੁਲ ਬ੍ਰੈਂਡ ਨਿਊ ਕੰਡੀਸ਼ਨ ਦਾ ਟਰੈਕਟਰ ਪਿਆ। ਸਾਰੀਆਂ ਸੀਲਾਂ ਵਗੈਰਾ ਲੱਗੀਆਂ ਨੇ ਤੇ ਟਰੈਕਟਰ ਦੀਆਂ ਕੱਲੀਆਂ ਸਰਵਿਸ ਹੋਈਆਂ ਨੇ ਓਰੀਜਨਲ। 2292 ਘੰਟੇ ਟਰੈਕਟਰ ਚੱਲਿਆ ਹੋਇਆ। ਚਾਰੋਂ ਟਾਇਰ ਨਾਲ ਦੇ ਨੇ। ਟਾਇਰਾਂ ਦਾ ਮਾਰਕਾ ਚੈੱਕ ਕਰ ਸਕਦੇ ਹੋ, 70 ਪੈਸੇ ਟਾਇਰਾਂ ਦੀ ਕੰਡੀਸ਼ਨ ਪਈ ਹੈ। ਮਡਗਾਰਡਸ ਦੇਖ ਸਕਦੇ ਹੋ, ਕੋਈ ਸਕ੍ਰੈਚ ਨਹੀਂ ਮਡਗਾਰਡਸ ਦੇ ਉੱਤੇ। ਓਰੀਜਨਲ ਦੀ ਫੁੱਲ ਗਾਰੰਟੀ ਹੈ। ਟਰੈਕਟਰ ਨੂੰ ਪੇਂਟਰ ਦੇ ਏਜੰਸੀ ਦੇ ਵਿੱਚ ਕਿਤੇ ਵੀ ਲਿਜਾ ਕੇ ਚੈੱਕ ਕਰਵਾ ਸਕਦੇ ਹੋ। ਸਾਰਾ ਟਰੈਕਟਰ ਸੀਲਡ ਹੈ। 35-35 ਕਿਲੋ ਦੀਆਂ ਪਲੇਟਾਂ weight ਵਾਲੀਆਂ ਲੱਗੀਆਂ ਹੋਈਆਂ ਨੇ, ਜਿਹੜੀਆਂ ਏਜੰਸੀ ਵੱਲੋਂ ਲੱਗ ਕੇ ਆਉਂਦੀਆਂ ਨੇ। ਫੁੱਲ ਟੌਪ ਮਾਡਲ ਵੇਰੀਐਂਟ ਦੇ ਵਿੱਚ ਹੈ। ਪਾਵਰ ਸਟੀਅਰਿੰਗ ਹੈ, ਸਾਈਡ ਗੇਅਰ ਹੈ। ਮੀਟਰ ਚੈੱਕ ਕਰ ਸਕਦੇ ਹੋ। 2292 ਘੰਟੇ ਟਰੈਕਟਰ ਓਰੀਜਨਲ ਚੱਲਿਆ ਹੋਇਆ। ਹੁਣ ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਵਾ ਦਿੰਦੇ ਹਾਂ। ਇਸ ਟਰੈਕਟਰ ਦੇ ਜੇ ਮਾਡਲ ਦੀ ਗੱਲ ਕਰੀਏ ਤਾਂ ਮਾਡਲ 2014 ਹੈ। ਇਹਦੇ ਲਈ ਤੁਸੀਂ ਕਾਲ ਕਰ ਸਕਦੇ ਹੋ 9815554406, 9815654406। ਧੰਨਵਾਦ।